ਕਹਿੰਦੇ ਬੱਚਿਆਂ ਨੂੰ ਵੀ ਆਪਣੇ ਮਾਂ-ਬਾਪ ਤੋਂ ਕੋਈ ਨਾ ਕੋਈ ਉਮੀਦ ਹੁੰਦੀ ਹੈ, ਵਾਈਫ ਨੂੰ ਵੀ ਹਸਬੈਂਡ ਤੋਂ ਉਮੀਦ ਹੁੰਦੀ ਹੈ, ਹਸਬੈਂਡ ਨੂੰ ਵਾਈਫ ਤੋਂ ਉਮੀਦ ਹੁੰਦੀ ਹੈ ਕੁਝ ਦੇਣ ਦੀ।
ਬਿਲਕੁਲ। ਬਿਲਕੁਲ।
ਇੱਕ ਮਾਂ-ਬਾਪ ਅਜਿਹੇ ਨੇ ਜਿਨ੍ਹਾਂ ਨੂੰ ਔਲਾਦ ਤੋਂ ਕੋਈ ਉਮੀਦ ਹੀ ਨਹੀਂ ਹੁੰਦੀ, ਨਿਸਵਾਰਥ ਹੁੰਦੇ ਆ।
ਨਿਸਵਾਰਥ ਉਹਨਾਂ ਦਾ ਪਿਆਰ ਚ ਨਿਸਵਾਰਥ।
ਉਹਨਾਂ ਦੀ ਉਮੀਦ ਇਹੋ ਹੀ ਹੁੰਦੀ ਹੈ ਵੀ ਸਾਡੇ ਨਾਲ ਮਿਲ ਲੈਣ, ਗੱਲਾਂ ਕਰ ਲੈਣ, ਵੀ ਖੁਸ਼ ਰਹਿਣ, ਖੁਸ਼, ਹਾਂ, ਖੁਸ਼ ਖੁਸ਼ ਰਹਿਣ।
ਮਿਲ ਸਾਡੇ ਬੱਚੇ ਕੁਝ ਬਣ ਜਾਣ, ਬਣ ਜਾਣ, ਬਸ ਖੁਸ਼ ਰਵੇ ਮੇਰਾ ਮੁੰਡਾ, ਖੁਸ਼ ਰਵੇ ਮੇਰੀ ਕੁੜੀ, ਖੁਸ਼ ਰਵੇ।
ਮਤਲਬ ਉਹ ਮੰਗਦੇ ਨਹੀਂ ਆ ਬੱਚਿਆਂ ਤੋਂ ਕੁਝ ਵੀ, ਈਵਨ ਸਮਾਂ ਵੀ ਨਹੀਂ ਮੰਗਦੇ।
ਅੱਜ ਕੱਲ ਦੀ ਕੁੜੀਆਂ ਦੀ ਨਾ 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 ਕੁਝ ਵੀ ਨਹੀਂ ਮੰਗਦੇ। ਅੱਜ ਕੱਲ ਦੀ ਕੁੜੀਆਂ ਦੀ ਨਾ ਬੜੀ ਗੰਦੀ ਸੋਚ ਹੋ ਗਈ ਹੈ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿੰਨੀਆਂ ਵੀ ਯੰਗ ਗਰਲਸ ਹੈ ਕਿ ਹਾਂ, ਅਸੀਂ ਆਪਣੇ ਸੱਸ ਸਹੁਰੇ ਨਾਲ ਨਹੀਂ ਰਹਿਣਾ, ਅਸੀਂ ਇਕੱਲੇ ਰਹਿਣਾ ਚਾਹੁੰਦੇ ਹਾਂ। ਸੋ ਉਹ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੇ ਨਾਲ ਰਹਿ ਕੇ ਬਲੇਸਿੰਗਸ ਕਿੰਨੀਆਂ। ਕਿਚਪਿਚ ਕਿਚਪਿਚ ਤਾਂ ਸਾਡੇ ਘਰਾਂ 'ਚ ਵੀ ਹੁੰਦੀ ਹੈ, ਮਾਪਿਓ ਨਾਲ ਵੀ ਹੁੰਦੀ ਹੈ, ਬਟ ਅਗਰ ਤੁਸੀਂ ਇਨ-ਲਾਜ਼ ਦੇ ਨਾਲ ਰਹਿੰਦੇ ਹੋ ਤੇ ਉਹਨਾਂ ਦੇ ਕਿੰਨੇ ਦੁੱਖ ਤੁਸੀਂ ਸੁਣਦੇ ਹੋ, ਕਿੰਨੀਆਂ ਬਲੇਸਿੰਗ ਸੁਣਦੇ ਹੋ। ਐਂਡ ਆਫ ਦਾ ਡੇ ਉਹਨਾਂ ਨੇ ਸਾਰਾ ਕੁਝ ਤੁਹਾਨੂੰ ਦੇ ਕੇ ਜਾਣਾ।
ਹੂੰ
ਉਹਨਾਂ ਕੋਲ ਆਪਣੇ ਮੁੰਡੇ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਹੂੰ।
ਤੇ ਜੇ ਤੁਸੀਂ ਉਹਨਾਂ ਦੇ ਇੱਕ ਇੱਕ ਮੁੰਡਾ ਵੀ ਖੋਹ ਲੈਂਦੇ ਹੋ ਤੇ ਤੁਸੀਂ ਕਿੱਡੇ ਵੱਡੇ ਪਾਪ ਦੇ ਭਾਗੀ ਬਣਦੇ ਹੋ। ਸਦਾ ਨਹੀਂ ਮਾਪਿਓ ਨੇ ਬੈਠੇ ਰਹਿਣਾ, ਇਹ ਹੱਥੀ ਛਾਵਾਂ ਸਾਰੀ ਉਮਰ ਨਹੀਂ ਹੋਣੀਆਂ, ਬਟ ਇਹ ਵੀ ਸਾਨੂੰ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ, ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਔਰ ਤੁਸੀਂ ਦੇਖੋ ਫਿਰ ਪਰਮਾਤਮਾ ਤੁਹਾਨੂੰ ਕਿੰਨੀਆਂ ਝੋਲੀਆਂ ਭਰਦਾ ਤੁਹਾਡੀ।